ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Cha wali kudi ਕੋਮਲ ਕੰਗ ਦੀ ਪਿਛਲੇ ਦਿਨੀ ਕਾਫੀ ਕੰਟਰੋਵਰਸੀ ਚੱਲ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ, ਜਿਸ ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਵੀ ਅੱਗੇ ਆਏ ਤੇ ਉਹਨਾਂ ਵੀ ਆਪਣੀ ਅੱਗੇ ਰਾਏ ਦੱਸੀ ਤੇ ਸਾਰਿਆਂ ਨੇ ਦੇਖਿਆ ਕਿ ਕੁੜੀ ਦਾ ਕਸੂਰ ਸੀ, ਜਿਸ ਤੋਂ ਬਾਅਦ ਕੁੜੀ ਨੇ ਆਪਣੀ ਗਲਤੀ ਵੀ ਮੰਨੀ। ਜਿਸ ਤੋਂ ਬਾਅਦ ਹਾਲ ਹੀ ਵਿੱਚ ਕੁੜੀ ਨੇ ਇਹ ਗਲਤੀਆਂ ਤੋਂ ਬਾਅਦ ਜੋ ਕਮੈਂਟ ਕਰਦੇ ਸੀ ਉਹਨਾਂ ਤੋਂ ਇੰਨੀ ਪਰੇਸ਼ਾਨ ਆ ਗਈ, ਉਹਨੇ ਹਾਲ ਹੀ ਵਿੱਚ ਇੱਕ ਪੋਸਟ ਸ਼ੇਅਰ ਕਰੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਇੰਨਾ ਨਾ ਮਾੜਾ ਬੋਲੋ ਕਿ ਮਰਨ ਤੱਕ ਮਜਬੂਰ ਹੋਵੇ। ਜਦੋਂ ਅਸੀਂ ਮਰ ਗਏ ਤਾਂ ਸਾਰੇ ਚੁੱਪ ਨਾ ਹੋਣਾ, ਫਿਰ ਵੀ ਉਦੋਂ ਬੋਲਣਾ। ਮੈਨੂੰ ਬਹੁਤ ਤੰਗ ਕਰਦੇ ਸਨ ਲੋਕ, ਇੰਨਾ ਨਾ ਤੰਗ ਪਰੇਸ਼ਾਨ ਕਰੋ। ਕੁਝ ਦਿਨ ਨਾ ਮੇਰੇ ਕੋਲ, ਜੋ ਬੋਲਣਾ ਬੋਲੋ। ਜਲਦੀ ਜਲਦੀ ਹੀ ਗੁੱਡ ਨਿਊਜ਼ ਮਿਲੂਗੀ ਕਿ ਕੋਮਲ ਨਹੀਂ ਹੈਗੀ ਦੁਨੀਆ ਤੇ, ਵੇਟ ਕਰੋ। ਦੋਸਤੋ, ਇਹ ਵਾਲੀ ਸਟੋਰੀ ਕੋਮਲ ਕੰਗ ਨੇ ਰਾਤ ਆਪਣੇ ਇੰਸਟਾਗ੍ਰਾਮ ਉੱਪਰ ਸ਼ੇਅਰ ਕਰੀ ਸੀ ਲੋਕਾਂ ਤੋਂ ਤੰਗ ਆ ਕੇ। ਬਾਕੀ ਦੋਸਤੋ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਜੇਕਰ ਕੋਈ ਗਲਤੀ ਮੰਨ ਲੈਂਦਾ ਤਾਂ ਉਸ ਦੀ ਗਲਤੀ ਮਾਫ ਕਰ ਦੇਣੀ ਚਾਹੀਦੀ ਹੈ ਤੇ ਆਪਾਂ ਨੂੰ ਇੰਨਾ ਅੱਗੇ ਨਹੀਂ ਲੈ ਕੇ ਜਾਣਾ ਚਾਹੀਦਾ। ਸੋ ਇਹਨੂੰ ਇੱਥੇ ਹੀ ਬੰਦ ਕਰਕੇ ਇਸ ਕੁੜੀ ਦਾ ਵੀ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇਸ ਦਾ ਘਰ ਬਾਰ ਚਾਹ ਤੋਂ ਚੱਲਦਾ ਸੀ। ਬਾਕੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।